ਸੋਰਠ ਮਹਲਾ 9 ਮਨ ਰੇ ਕਾਣਕ ਮਤ ਤੈ ਲੈਨੀ ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹ ਕੀਨੀ ਰਹਾ ਮਨ ਰੇ ਕਾਣਕ ਮਤ ਤੈ ਲੈਨੀ ਪਰਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ ਰਹਾ ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋ ਰਣ ਕੋ ਤਾਇ ਅੰਤ ਸੰਗ ਕਾਹ ਨਹਿ ਦੀਨਾ ਬਿਰਥਾ ਆਪ ਬੰਧਾਇ ਨਾ ਹਰ ਭਜਿਓ ਨਾ ਗੁਰ ਜਨ ਸੇਵਿਓ ਨਹ ਭਜਿਓ ਕਛ ਗਿਆਨ ਨਾ ਕਟਹੀ ਮਾਹੇ ਨਰੰਜਨ ਤੇਰੇ ਤਕ ਖੋਜਤ ਉਦਿਆਨ ਬਹੁਤ ਜਨਮ ਭਰਮਤ ਤਹਾਰ ਉਸ ਸਿਰ ਮਤ ਨਹੀਂ ਪਾਈ ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਬਹੁਤ ਜਨਮ ਭਰਮਤ ਤਹਾਰ ਉਸ ਸਿਰ ਮਤ ਨਹੀਂ ਪਾਈ ਮਾਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ